ਹੋ ਗਈ ਹੈ ਮੈਂ ਭਾਜੀ ਇੱਥੇ ਘਰ ਦੇ ਅੰਦਰ ਬੈਠਾ ਹੋਇਆ ਇੱਕ ਗਲੀ ਚੋਂ ਲੰਘਦੇ ਫੁੱਲੜ ਪੀਜ਼ਾ ਬੋਲ ਕੇ ਗੰਦੀ ਟੌਂਚ ਮਾਰ ਕੇ ਗਏ ਨੇ ਮੈਂ ਬਾਹਰ ਆ ਕੇ ਰੋਕਿਆ ਤੇ ਉਹਦੇ ਹੱਥੀ ਵਕੀ ਹੋਏ ਮੇਰੇ ਨਾਲ ਕਿੰਨੇ ਵਾਰੋਂ ਟੌਂਚ ਮਾਰੀ ਗਈ ਭਾਜੀ ਹਾਂਜੀ ਕਿੰਨਾ ਵਾਰੀ ਸਾਡਾਂ ਚੋਚੀ ਕੀਤੀ ਗਈ ਕਿਹਦਾ ਮੁੰਡਾ ਹਰੀ ਸ਼ਟ ਵਾਲਾ ਤੇ ਦੂਜਾ ਹੋਰ ਸੀ ਜੀ ਨਹੀਂ ਕੀ ਗੱਲ ਕੀਤੀ ਤੁਹਾਡੀ ਕੋਈ ਪਹਿਲਾਂ ਵੀ ਗੱਲ ਹੋਈ ਹੈ ਉਹਨਾਂ ਨਾਲ ਨਹੀਂ ਜਾਣਦਾ ਮੁੰਡਾ ਕੌਣ ਹੈ ਮੈਂ ਕਦੇ ਫਸਟ ਟਾਈਮ ਦੇਖਿਆ ਨਹੀਂ ਅੱਛਾ ਤੁਹਾਡੀ ਰਹਿਸ਼ ਇੱਥੇ ਜੀ ਮਤਲਬ ਕਾਫੀ ਦੇਰ ਤੋਂ ਹਾਂਜੀ ਨਹੀਂ ਕੁੱਟਮਰ ਕਿੰਨੇ ਕੀਤੀ ਤੁਹਾਡਾ ਪਾਜੀ ਉਹ ਹੀ ਮੁੰਡਾ ਤੁਸੀਂ ਨਹੀਂ ਤੇ ਹੁਣ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੁਸੀਂ ਹਾਂਜੀ ਪੁਲਿਸ ਨੂੰ ਦਿੱਤੀ ਤੇ ਆਹ ਜਿਹੜੇ ਲੜਕੇ ਕੋਣ ਆ ਜੀ ਜਿਹੜਾ ਤਾਂ ਲੰਬਿਆਤ ਕਰ ਰਹੇ ਸੀ ਪਾਜੀ ਮੈਂ ਨਹੀਂ ਜਾਣਦਾ ਜੀ ਕੋਈ ਨਾਮ ਨਹੀਂ ਪਤਾ ਇਹਨਾਂ ਦਾ ਬੰਦੇ ਪਾਜੀ ਮੈਂ ਮੈਨੂੰ ਮੈਨੂੰ ਨਹੀਂ ਪਤਾ ਕੋਣ ਹੈ ਇਹ ਇੱਥੇ ਦੇ ਰਹਿਣ ਵਾਲੇ ਤੁਹਾਡੇ ਮਹੱਲੇ ਦੇ ਰਹਿਣ ਵਾਲੇ ਪਾਜੀ ਉਹ ਮੁੰਡਾ ਇੱਥੋਂ ਦਾ ਵਾ ਦੂਜੇ ਦਾ ਮੈਨੂੰ ਪਤਾ ਨਹੀਂ ਲੋ ਮੇਰਾ ਵੀ ਗੱਲ ਪਾਜੀ ਸ਼ੁਰੂ ਕਿੱਦਾਂ ਹੋਈ ਕਿ ਗੱਲ ਹੋਈ ਕਿ ਸੀ ਸਭ ਦੱਸੋ ਪਾਜੀ ਸਭ ਤੋਂ ਵਾਈਟ ਪਾਜੀ ਰਹਿਣ ਤੋਂ ਬੱਸ ਕਰੋ ਯਾਰ ਆਪਾਂ ਮਜ਼ਾਕ ਥੋੜੀ ਬਣਾਉਣ ਆਏ ਆ ਤੇ ਯਾਰ ਕਿਸੇ ਗੱਲ ਦਾ ਸੜ ਤੋਂ ਬਾਈ ਤੋਂ ਖਦੀ ਝਗੜਾ ਪਈ ਤੁਹਾਡਾ ਮਜ਼ਾਕ ਦੇ ਸੁਗਾਲਾ ਤੁਸੀਂ ਮਜ਼ਾਕ ਦੇ ਸੁਗਾਲਾ ਪਤਾ ਕੀ ਹੈ ਯਾਰ ਤੁਸੀਂ ਉਦਾਂ ਯਾਰ ਬਾਹਰ ਤੁਹਾਨੂੰ ਦੇਖੋ ਤੁਸੀਂ ਸਾਰੇ ਜਣੇ ਬਾਈ ਵਾਲਾ ਗੱਲ ਪਾਜੀ ਮਹੱਲੇ ਦੇ ਵਿੱਚ ਲੜਾਈ ਹੋ ਰਹੀ ਹੈ ਸਾਨੂੰ ਇਨਫੋਰਮੇਸ਼ਨ ਇਨਫੋਰਮੇਸ਼ਨ ਆਈ ਹੈ ਤੇ ਅਸੀਂ ਮਜ਼ਾਕ ਬਣਾਣਾ ਆਏ ਇਥੇ ਆ ਵੀ ਕਹਿ ਰਹੇ ਹੋ ਪਾਜੀ ਮਜ਼ਾਕ ਹੀ ਬਣਾ ਕੱਲ ਨੂੰ ਹੋਰ ਦੁਬਾਰਾ ਮੁੰਡ ਕੇ ਤੁਹਾਡੇ ਵਿਊਵਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕੀ ਕੁਝ ਗੰਦਮਕ ਦੇ ਲੋਕ ਯਾਰ ਚੰਗਾ ਭਲਾ ਜੀਣਾ ਆਰਾਮ ਕੀਤਾ ਵਾ ਸਾਡਾ ਯਾਰ ਸਾਰਾ ਇਹ ਪਾਜੀ ਅਸੀਂ ਤਾਂ ਤੁਹਾਡਾ ਮਰਸ਼ਲ ਲੈਣ ਆਏ ਤੁਹਾਡਾ ਨਾ ਘਟਣਾ ਕੀ ਹੋਈ ਹੈ ਇਹ ਪੁੱਛਣ ਹੀ ਆਏ ਆ ਪਾਜੀ ਯਾਰ ਦੇਖੋ ਸਿੰਪਲ ਜੀ ਗੱਲ ਹੈ ਕ ਨੀ ਉਹ ਹੀ ਆਪਾਂ ਪੁੱਛ ਰਹੇ ਕਿ ਤੁਹਾਡੇ ਨੂੰ ਪਹਿਲੇ ਰੰਜੀਤ ਸਿੰਘ ਨਹੀਂ ਜਾਣਦਾ ਭਾਜੀ ਕੌਣ ਹੈ ਕੌਣ ਨਹੀਂ ਓਕੇ ਅੱਛਾ ਬਿਲਕੁਲ ਜਿਹਾ ਤਸਵੀਰਾਂ ਦਿਖਾ ਰਹੇ ਆਂ ਦੇਰ ਰਾਤ ਤਸਵੀਰਾਂ ਦੇ ਵਿੱਚ ਚੱਲ ਰਿਹਾ ਹੈ ਪੁੱਲੜ ਪੀਜਾ ਵਾਲੇ ਸਹਿਜ ਰੋ ਰਹਾ ਦੇਖੋ ਜੋ ਤਸਵੀਰਾਂ ਦੇ ਵਿੱਚ ਦਿਖਾਈ ਜਾ ਰਿਹਾ ਕਿ ਮੁੰਡੇ ਗਏ ਅੱਗੇ ਵੀ ਉਸ ਦੇ ਘਰ ਦੇ ਵਿੱਚ ਬੈਠੇ ਨੂੰ ਲੜਾ ਜਿਹੜਾ ਸਹਿਜ ਆਇਆ ਕਿ ਉਹਨਾਂ ਚਾਚਾ ਮਾਰ ਕੇ ਸ਼ਾਲਾ ਨਗਰ ਕੋਈ ਗੱਲਾਂ ਨਹੀਂ ਕਰਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰੇ ਜਿੱਥੇ ਦੱਸਿਆ ਜਾ ਰਿਹਾ ਹੈ ਕਿ ਲੋਕਾਂ ਕਹਿੰਦੇ ਜਿਹੜੀ ਮਾਰੀ ਗਈ ਹੈ ਤਸਵੀਰਾਂ ਦੇਖੋ ਹੋਰ ਵੀ ਕਾਫੀ ਲੋਕ ਜਿਹੜੇ ਇੱਥੇ ਇਕੱਠੇ ਹੋਏ ਨੇ ਸੋ ਬਈ ਬਰਾਵਾ 2 ਮਿੰਟ ਦੀ ਗੀ ਇਹ ਤੇ ਸੋਚੇ ਭਾਈ ਦੇ ਬਾਈ ਡਿਜ਼ਾਈਨ ਲੱਗ ਗਿਆ ਬੰਟੀ ਕਿੱਥੇ ਬੰਦੇ ਕਿੰਨੇ ਵਾਰ ਤਿੰਨਾਂ ਦੇ ਨਾਲ ਤੇੜਾ ਬੱਤੀ ਆ ਗਈ ਵਕੀ ਤੇ ਦੋ ਪੈ ਰਿਆ ਤੁਹਾਡੇ ਨਾਲ ਹੋ ਸਕਦਾ ਮਾਤਾ ਜੀ ਉਹ ਤਾਂ ਜੀ ਤੁਸੀਂ ਦੇਖੋ ਜਿੱਥੇ ਤੱਕ ਆਪਾਂ ਉਸ ਬੱਤੇ ਨੂੰ ਜਾਣਦੇ ਤਾਂ ਮੈਂ ਜੀ ਉਹਦਾ ਮਾਂ ਸਾਰੇ ਜਣੇ ਉੱਥੇ ਲੱਗੀ ਸੀ ਗੋਰੇ ਭਾਜੀ ਕਾਲ ਸਾਡੇ ਕੈਮਰਾ ਹੀ ਲੈ ਕੇ ਉਹਨਾਂ ਦੇਖ ਲਿਓ ਗੋਰੇ ਭਾਜੀ ਪਿੰਨ ਮੱਦੀ ਤੇ ਮਾਦੀ ਕਿੰਨੇ ਕੰਤੋਂ ਬਈ ਹੋ ਰਿਹਾ ਹੈ ਯਾਰ ਮੈਂ ਭਾਦੀ ਖੜਾ ਬੰਦੇ ਦੀ ਬੱਚਾ ਚਲੋ ਮਾਫੀ ਦੋ ਉਹਨੂੰ ਫਿਰ ਆਜ ਜਿਲੰਗਾਂ ਦੇ ਅੰਦਰ ਅੱਲਾਹ ਅੱਲਾਹ ਕਰ ਦੇ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ ਕਿਹੜੇ ਕੰਮੇ ਪਈ ਜੀ ਸਾਡੇ ਦੇ ਵਜ੍ਹਾ ਸਾਡੇ ਦੇ ਕਮਰਸਲ ਲਾਈਵ ਕਰਦਾ ਨਹੀਂ ਕਰਦੇ ਵੀ ਕਿਦਾਂ ਸਾਡੇ ਦੇ ਕਮਰਸਲ ਲਾਈਵ ਕਰਦਾ ਸਰ ਗੱਲੀ ਮੱਲੇ ਚ ਜੀ ਆਪਣੇ ਆਪਣੀ ਲੜਾਈ ਕੀਤੀ ਤੁਸੀਂ ਕਦੀ ਲਾਈਵ ਆਜ ਤੱਕ ਕਰਦੀ ਆਪਣੀ ਲੜਾਈ ਕੀਤੀ ਲਾਈਵ ਆਜ ਤੱਕ ਕਦੀ ਜੋ ਭਾਜੀ ਕਹਿੰਦੇ ਕੋਟਾ ਗੱਡੀ ਕਰਦੇ ਕਹਿੰਦੇ ਕੋਟ ਮਾਰ ਹੋਈ ਤਾਂ ਤੁਹਾਡੀ ਵੀ ਕੋਟ ਮਾਰ ਹੁੰਦੀ ਹੋ ਆਪਾਂ ਅੱਜ ਘਰ ਦੇਣਾ ਕਲੇਸ਼ ਹੋ ਜਾਂਦਾ ਹੋ ਆਂ ਨਹੀਂ ਗਵਰਮੈਂਟ ਨੇ ਕੀਤਾ ਕਦੀ ਲਾਈਵ ਨਹੀਂ ਕੀਤਾ ਕਦੀ ਲਾਈਵ ਕਦੀ ਅਜੇ ਤੱਕ ਨਹੀਂ ਕੀਤਾ ਕਦੀ ਲਾਈਵ ਨਹੀਂ ਕੀਤਾ ਮੈਂ ਤੈਨੂੰ ਪੁੱਛਦਾ ਲਾਈਵ ਕੀਤਾ ਆਪਣੇ ਆਪਣਾ ਕਦੀ ਕੀਤਾ ਕੋਈ ਚਿੱਠਾ ਲਾਈਵ ਕਿਸੇ ਨਾ ਜ਼ਿੰਦਗੀ ਚ ਚਲੋ ਭਾਈ ਤੁਸੀਂ ਆਪਣਾ ਦੱਸਿਓ ਕੋਈ ਗੱਲ ਨਹੀਂ ਸਮਝੇ ਹੁਣ ਜੇ ਉਹਨਾਂ ਨਾਲ ਹੋਈ ਏ ਕਟਣਾ ਉਹ ਤੇ ਆਪ ਬੋਲ ਰਹੇ ਆ ਉਹ ਤੇ ਆਪ ਦੱਸ ਰਹੇ ਭਾਜੀ ਨਹੀਂ ਭਾਜੀ ਸਵਾਲ ਕਰਦਾ ਤੁਹਾਨੂੰ ਨਹੀਂ ਨਹੀਂ ਭਾਜੀ ਵੀਊ ਕੀ ਸਾਡੇ ਸਾਡੇ ਤੇ ਕੰਮ ਆ ਭਾਜੀ ਮੈਂ ਤਾਂ ਸਮਝਦਾ ਹਾਂ ਕਿ ਦੇਰ ਰਾਤ ਜਿਹੜੀ ਘਟਨਾ ਹੋਈ ਹੈ ਜਲੰਧਰ ਨੂੰ ਜ਼ਿਆਦਾ ਲੱਗਦੀ ਨਹੀਂ ਸਾਂਝਾ ਕਾਰਨ ਬਿਲਕੁਲ ਐ ਤਸਵੀਰਾਂ ਦਿਖਾ ਰਹੇ ਸੀ ਉਜਾਲਾ ਨਗਰ ਦੀਆਂ ਜਿੱਥੇ ਲੜਾਈ ਝਗੜਾ ਹੋਇਆ ਕੁੱਲੜ ਪੀਜੇ ਵਾਲੇ ਦਾ ਦੱਸਿਆ ਜਾ ਰਿਹਾ ਕਿ ਕੋਈ ਟੌਂਡ ਮਾਰ ਕੇ ਨੰਗਿਆ ਸਗਾ ਇਹਨਾਂ ਨੂੰ ਗਲਤ ਟੌਂਡ ਮਾਰ ਕੇ ਇਹਨਾਂ ਨੂੰ ਨੰਗਿਆ ਸਗਾ ਤੇ ਉਸ ਤੋਂ ਬਾਅਦ ਇਹ ਸਾਰਾ ਬਵਾਲ ਹੋਇਆ ਦੱਸਿਆ ਜਾ ਰਿਹਾ ਕਿ ਲੜਾਈ ਝਗੜਾ ਹੋਇਆ ਗਲੀ ਮੁਹੱਲੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕੀ ਮਾਹੌਲ ਇੱਥੇ ਬਣਿਆ ਹੋਇਆ ਦੱਸਿਆ ਜਾ ਰਿਹਾ ਕਿ ਉਹਨਾਂ ਦਾ ਝਗੜਾ ਹੋਇਆ ਹੈ ਲੋਕਾਂ ਨਾਲ ਉਹ ਇਹ ਪਾਸਾ ਨੂੰ ਚਲਬਤ ਕਰਨ ਦੀ ਕੋਸ਼ਿਸ਼ ਜਿਹੜੀ ਕਰਦੇ ਆ ਭਾਈ ਭਾਈ ਕੀ ਗੱਲ ਕੀ ਹੋਈ ਸੀ ਭਾਈ ਗੱਲ ਕਰ ਕੋਈ ਚੱਕਰ ਨਹੀਂ ਯਾਰ ਬੋਲੋ ਕੋਈ ਗੱਲ ਨਹੀਂ ਇਦਾਂ ਹੀ ਹੋਈ ਠੀਕ ਤਨਾ ਦੱਸੋ ਕੀ ਹੋਈ ਜਿਹੜੇ ਅਲੀਗੇਸ਼ਨ ਲਗਾ ਰਹੇ ਕੀ ਗਲਤ ਬੋਲਿਆ ਜਾਂ ਕੁਝ ਛੋਟਾ ਪ੍ਰਾਪਨਾ ਅੱਛਾ ਇਸ ਮੱਲੇ ਦਾ ਭਾਈ ਇੱਕ ਮਿੰਟ ਰੋਕ ਕੇ ਇਸ ਮੱਲੇ ਦਾ ਨਹੀਂ ਉਹਦਾ ਫਰੈਂਡ ਰਹਿੰਦਾ ਇਸ ਮੱਲੇ ਠੀਕ ਆ ਆਇਓ ਭਾਈ ਆਇਓ ਉਹ ਜਿੱਦਾਂ ਹੁਣ ਬੱਚਾ ਉਹਨੂੰ ਛੱਡਣ ਆਇਆ ਇਹਨਾਂ ਨੇ ਕਹਿਤਾ ਜੀ ਤੂੰ ਟਿਚਰ ਕੀਤੀ ਆ ਪਰ 19 ਸਾਲਾਂ ਦਾ ਬੱਚਾ ਕੋਈ ਇਦਾਂ ਹੈ ਨਹੀਂ ਖਾਸ ਤੇ ਉਹਦੇ ਆਪਣਾ ਐਕਟੀਵਾ ਦੇ ੱੱਕਾ ਮਾਰਿਆ ਗਲਵੇਂ ਫੜਿਆ ਫਿਰ ਬੱਚਾ ਵੀ ਅੱਗੋਂ ਹੱਥ ਪਾਈ ਹੋ ਗਿਆ ਨਰਮਾ ਅੱਛਾ ਪਹਿਲੇ ਇਹਨਾਂ ਨੇ ਫੜਿਆ ਇਹਨਾਂ ਨੇ ਫੜਿਆ ਇਹਨਾਂ ਨੇ ਕਹਿ ਰਿਆ ਕਿ ਬਸ ਆਈ ਹੋਈ ਐ ਕਿਰਪਾਨ ਗੱਡ ਲਈ ਕਹਿੰਦੇ ਇਹਨਾਂ ਨੇ ਪਰ ਆਪਾਂ ਦੇਖਿਆ ਨਹੀਂ ਚੀਜ਼ ਨੂੰ ਭਾਜੀ ਉਹ ਕਹਿ ਰਹੇ ਕਿਸੇ ਕੋ ਗਾਲੀ ਗਾਲ ਗਾਲ ਬੋਲ ਗੱਡੀ ਕੋਈ ਕਿਸ ਤਰ੍ਹਾਂ ਗਾਲ ਉਹ ਬੱਚਾ ਦਿੱਤਾ 19 ਸਾਲ ਦਾ ਉਹ ਇਦਾਂ ਦੇ ਕੰਮ ਦੇਖੋ ਚੰਗੇ ਪਰਿਵਾਰ ਤੋਂ ਆ ਪਰ ਇਦਾਂ ਦੇ ਕੰਮ ਨਹੀਂ ਕਰਦਾ ਠੀਕ ਅੱਛਾ ਹੈ ਹਮ ਦਲਤ ਹੋਇਆ ਜੋ ਵੀ ਹੈ ਆਪਾਂ ਨਹੀਂ ਪਰ ਪੰਜ ਵੈਲੀ ਕਿਵੇਂ ਕਹਿੰਦੇ ਕਿ ਕੌਣ ਚ ਮਾਰੀ ਗਈ ਹੈ ਕੋਈ ਗੰਦੇ ਵਾਰਡ ਨੂੰ ਲੈ ਕੇ ਬ੍ਰਦਰ ਉਹ 19 ਸਾਲ ਦਾ ਬੱਚਾ ਆ ਤੁਸੀਂ ਆਪ ਹੀ ਸਾਲਾ ਲੋ ਤੁਹਾਡੀ ਵੀ ਉਮਰ ਹੈਗੀ ਆ ਨੀ 19 ਸਾਲ ਦੇ ਬੱਚੇ ਕੋਈ ਇਦਾਂ ਦੇ ਕੰਮ ਕਰਦੇ ਨੇ ਵਿਚ ਝਗੜਾ ਹੋਇਆ ਜਿਹੜਾ ਇਹ ਕੋਈ ਪਤਾ ਨਹੀਂ ਕਿਉਂ ਸਾਨੂੰ ਫੋਨ ਤੇ ਕੋਈ ਸੀਸੀਟੀਵੀ ਕੈਮਰਾ ਲੱਗੇ ਹੋਏ ਇੱਥੇ ਲੱਗੇ ਆ ਉਹਨਾਂ ਕੋ ਫੁਟੇਜ ਨਹੀਂ ਨਿਕਲੀ ਜੋ ਕਹਿ ਰਹੇ ਕਿ ਡਾਂਟ ਚ ਮਾਰੀ ਆ ਜਾਂ ਕੁਝ ਕੀਤਾ ਆ ਉਹਨਾਂ ਕੋ ਫੁਟੇਜ ਨਹੀਂ ਨਿਕਲੀ ਸਰ ਪੁਲਿਸ ਵੀ ਆਈ ਸੀ ਮੌਕੇ ਤੇ ਉਹ ਤੁਹਾਡੇ ਵੱਲੋਂ ਬੁਲਾਈ ਗਈ ਸੀ ਨਹੀਂ ਉਹਨਾਂ ਵੱਲੋਂ ਬੁਲਾਈ ਮੇ ਸਾਡੇ ਵੱਲੋਂ ਤੇ ਕੋ ਆਪਣਾ ਕੋਈ ਇਹਨਾਂ ਨਾਲ ਪਰਸਨਲ ਰੰਜੀਸ਼ ਨਹੀਂ ਹੈ ਵੀਰ ਕੋਈ ਨਾ ਆਪਣੀ ਇਹਨਾਂ ਨਾਲ ਲੜਾਈ ਨਾ ਉਹਨਾਂ ਨਾਲ ਲੜਾਈ ਸਿਰਫ ਆਪਾਂ ਦੇ ਇੱਕ ਵਿਚ ਆਏ ਆ ਕਿ ਗੱਲ ਨਾ ਵਧੇ ਠੀਕ ਹੈ ਠੀਕ ਹੈ ਲਗਾਤਾਰ ਲਗਾਤਾਰ ਸਾਰੇ ਦੂਜਾ ਵਾਲੇ ਸਮਝਾਤਾ ਦੋ ਜਿਹੜੀਆਂ ਜਿਹੜਤਰ ਤੋਂ ਸਾਖੀ ਨਿਕਾਏ ਜਲੰਧਰ ਦੇ ਉਚਾਲਾ ਨਗਰ ਦੀ ਅਦੀ ਰਾਤ ਕਿਤੇ ਜਿਹੜਾ ਪੁੱਲੜ ਪੀਜਾ ਵਾਲੇ ਉਹ ਜਿਹੜਾ ਉਹ ਤਾਂ ਰਾਜ ਗਵਾਰਡਿਕ ਨਾ ਚੜਦਾ ਹੋਇਆ ਉਹਦੇ ਤੋਂ ਕਿ ਟੋਪ ਜਿਹੜੀ ਮਾਰੀ ਗਈ ਉਹ ਨੂੰ ਲੈ ਕੇ ਸਾਰਾ ਇਹਨੂੰ ਬਾਦ ਹੋਇਆ ਮੋਰਕੇਲ ਜਿਹੜੀ ਹੈ ਉਸ ਵੀ ਜਿਹੜੀ ਹੈ ਪਹੁੰਚੀ ਹੈ ਪਰ ਸਾਡੀ ਔਰ ਪੁਲਿਸ ਪ੍ਰਚਾਰਣ ਆ ਕੇ ਜਿਹੜਾ ਤੋਂ ਚਲਾ ਗਿਆ ਬਾਕੀ ਸਮਾਹ ਲੈ ਕੇ ਹੋਰ ਜਿਹੇ ਜਿਹੇ ਅਪਡੇਟ ਪ੍ਰਾਪਤ ਹੁੰਦੇ ਤੁਹਾਨੂੰ ਜਰੂਰ ਸਾਂਝੀ ਕਰਾਂਗੇ ਜਲੰਧਰ ਦੇ ਉਜਾਲਾ ਨਗਰ ਦੀਆਂ ਤਸਵੀਰਾਂ ਦੇਣਾ ਪੈ ਰਿਹਾ ਹੈ ਕਿ ਕਾਫੀ ਜਿਹੜਾ ਬਵਾਦ ਹੋ ਰਿਹਾ ਸੀਗਾ ਮੱਲੇ ਵਿੱਚ ਕੋਕੇ ਦੇ ਪੁਲਿਸ ਜਿਹੜੀ ਪੀਸੀ ਆ ਕੇ ਜਾ ਚੁੱਕੀ ਹੈ ਸਮਾਹ ਲੈ ਕੇ ਹੋਰ ਜਿਹੇ ਜਿਹੇ ਅਪਡੇਟ ਪ੍ਰਾਪਤ ਹੋਣ ਤੁਹਾਨੂੰ ਜਰੂਰ ਸਾਂਝੀ ਕਰਾਂ ਉਹ ਤੱਕ ਬੜੇ